ਪਬਲਿਕ ਕਾਲਜ ਸਮਾਣਾ ਦੇ ਵਿਦਿਆਰਥੀਆਂ ਵੱਲੋਂ ਖਾਸ ਕਰ ਐਨਐਸਐਸ, ਰੈਡ ਰਿਬਨ ਕਲੱਬ ਅਤੇ ਕਾਲਜ ਦੇ ਵਿਦਿਆਰਥੀਆਂ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ ਹੈ, ਜਿਸ ਦੇ ਵਿੱਚ ਰਾਜਿੰਦਰਾ ਹਸਪੀਟਲ ਕੀ ਟੀਮ ਪਹੁੰਚੀ ਹੈ ਜਿਹੜਾ ਖੂਨ ਇਕੱਠਾ ਕਰ ਰਹੀ ਹੈ। ਉਹਨਾਂ ਨੇ ਦੱਸਿਆ ਕਿ ਮਾਲਵਾ ਰੀਜਨ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਬਲੱਡ ਬੈਂਕ ਹੈ ਉਹ ਪਟਿਆਲਾ ਰਾਜਿੰਦਰਾ ਹਸਪੀਟਲ ਦੇ ਵਿੱਚ ਹੈ। ਰੋਜ਼ਾਨਾ ਸੱਤਰ ਅੱਸੀ ਮਰੀਜ਼ਾਂ ਨੂੰ ਖੂਨ ਦੀ ਜ਼ਰੂਰਤ ਪੈਂਦੀ ਹੈ ਔਰ ਕਈ ਵਾਰ ਜਦ ਪੀਕ ਤੇ ਹੁੰਦਾ ਤਾਂ ਸੌ ਮਰੀਜ਼ਾਂ ਨੂੰ ਵੀ ਖੂਨ ਦੀ, ਥੈਲੇਸੀਮੀਆ ਪੀੜਤ ਹੈ, ਸੜਕ ਹਾਦਸਿਆਂ ਦੇ ਜਿਹੜੇ ਜ਼ਖਮੀ ਹੈ ਉਹਨਾਂ ਨੂੰ ਖੂਨ ਦੀ ਜ਼ਰੂਰਤ ਪੈਂਦੀ ਹੈ। ਲੇਕਿਨ ਨੌਜਵਾਨ ਜਿਹੜਾ ਖੂਨਦਾਨ ਕਰਦਾ ਹੈ ਉਸ ਖੂਨ ਦੀ ਜ਼ਿਆਦਾ ਅਹਿਮੀਅਤ ਹੁੰਦੀ ਹੈ ਕਿਉਂਕਿ ਉਹ ਖੁਦ ਆਪਣੀ ਇੱਛਾ ਨਾਲ ਖੂਨਦਾਨ ਕਰ ਰਿਹਾ ਹੈ ਔਰ ਉਹ ਮਰੀਜ਼ ਦੇ ਲਈ ਵੀ ਲਾਹੇਵੰਦ ਹੁੰਦਾ ਹੈ। ਇਸ ਕੈਂਪ ਦੇ ਵਿੱਚ ਪੰਜਾਹ ਤੋਂ ਵੱਧ ਨੌਜਵਾਨਾਂ ਵੱਲੋਂ ਖੂਨਦਾਨ ਦੇਣ ਦਾ ਸੰਕਲਪ ਲਿੱਤਾ ਗਿਆ ਹੈ ਔਰ ਵਿਦਿਆਰਥੀ ਵੀ ਲਗਾਤਾਰ ਆ ਰਹੇ ਹਨ ਵੀ ਖੂਨਦਾਨ ਕਰਨਗੇ। ਐਨਐਸਐਸ, ਐਨਸੀਸੀ ਕੇ ਵਿਦਿਆਰਥੀਆਂ ਵੱਲੋਂ ਵੀ ਖੂਨਦਾਨ ਕੀਤਾ ਜਾ ਰਿਹਾ ਹੈ। ਕਾਲਜ ਕੇ ਪ੍ਰਿੰਸੀਪਲ ਡਾਕਟਰ ਰਤਨ ਨੇ ਦੱਸਿਆ ਕਿ ਖੂਨਦਾਨ ਕਰਨਾ ਇੱਕ ਮਹਾਦਾਨ ਹੈ। ਤੁਸੀਂ ਖੂਨਦਾਨ ਕਰਦੇ ਹੋ ਤਾਂ ਕਿਸੇ ਦੀ ਜ਼ਿੰਦਗੀ ਨੂੰ ਬਚਾ ਸਕਦੇ ਹੋ।
ਸਾਡਾ ਲਗਭਗ ਇਹ ਸੌ ਤੋਂ ਉੱਪਰ ਕੈਂਪ ਜਿਹੜੇ ਨੇ ਇੱਥੇ ਲੱਗ ਚੁੱਕੇ ਨੇ। ਸਾਡੀਆਂ ਤਿੰਨੋਂ ਸੰਸਥਾਵਾਂ public college Samana, Public College of Education and Public Collegiate Senior Secondary School ਵੱਲੋਂ ਇਹ ਹਰ ਸਾਲ ਲੋੜ ਦੇ ਮੁਤਾਬਕ ਜਦੋਂ ਵੀ ਬਲੱਡ ਬੈਂਕ ਵੱਲੋਂ ਸਾਨੂੰ ਲੋੜ ਮਹਿਸੂਸ ਕੀਤੀ ਜਾਂਦੀ ਹੈ, ਸਾਨੂੰ ਉਹ ਕਹਿ- ਕਹਿੰਦੇ ਨੇ ਕਿ ਸਾਡੇ ਕੋਲ ਬਲੱਡ ਡੋਨੇਸ਼ਨ ਕੈਂਪ ਲਗਾਏ ਜਾਣ, ਤਾਂ ਸਾਡੇ ਜਿਹੜਾ ਐਨਐਸਐਸ ਯੂਨਿਟ, ਐਨਸੀਸੀ ਯੂਨਿਟ ਤੇ ਰੈੱਡ ਰਿਬਨ ਕਲੱਬ ਵੱਲੋਂ ਮੈਡਮ ਹਰਪ੍ਰੀਤ ਕੌਰ ਨੇ, ਸਾਡੇ ਕੋਆਰਡੀਨੇਟਰ ਨੇ ਐਨਐਸਐਸ ਦੇ, ਰੈੱਡ ਰਿਬਨ ਕਲੱਬ ਦੇ ਡਾਕਟਰ ਹਰਕੀਰਤਨ ਕੌਰ ਉਹ ਕੋਆਰਡੀਨੇਟਰ ਨੇ, ਉਹਨਾਂ ਦੀ ਰੇ ਦੇਖ ਰੇਖ ਹੇਠ ਐਨਐਸਐਸ ਦੇ ਸਾਰੇ ਪ੍ਰੋਗਰਾਮ ਅਫਸਰਾਂ ਵੱਲੋਂ ਇਹ ਕੈਂਪ ਲਗਾਏ ਜਾਂਦੇ ਨੇ ਤੇ ਇਹਨਾਂ ਕੈਂਪਾਂ ਦੇ ਵਿੱਚ ਵਿਦਿਆਰਥੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਅੱਜ ਦੀ ਵੀ ਕੈਂਪ ਦੀ ਸ਼ੁਰੂਆਤ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਇੱਥੇ ਪੰਜਾਹ ਤੋਂ ਵੱਧ ਯੂਨਿਟ ਜਿਹੜੇ ਨੇ ਉਹ ਡੋਨੇਟ ਕੀਤੇ ਜਾਣਗੇ।
ਸਿਰ ਦੇ ਫਾਇਦੇ ਹੀ ਫਾਇਦੇ ਨੇ, ਆਪਣੀ ਬੋਡੀ ਵਾਸਤੇ ਹੀ ਫਾਇਦਾ ਹੈ ਤੇ ਜਿਹਨੂੰ ਡੋਨੇਟ ਹੋਏਗਾ ਅਗਲਾ ਸੌ ਅਸੀਸਾਂ ਦਊਗਾ ਜੀ ਆਪਾਂ ਨੂੰ। ਅਗਲੇ ਦਾ ਵੀ ਬਹੁਤ ਫਾਇਦਾ, ਨਾਲੇ ਆਪਣੇ ਵੀ ਬਹੁਤ ਫਾਇਦਾ ਜੀ।
ਨਹੀਂ ਜੀ, ਬਹੁਤ ਸਹਿਯੋਗ ਹੈ। ਪਬਲਿਕ ਕਾਲਜ ਸਮਾਣਾ ਜਿਹੜਾ ਹੈਗਾ, ਸਾਡੇ ਬਲੱਡ ਬੈਂਕ ਦੇ ਸਾਨੂੰ ਮਾਣ ਹੈ ਅ, ਵੀ ਜਦੋਂ ਵੀ ਸ਼ਾਰਟੇਜ, ਬਲੱਡ ਦੀ ਸ਼ਾਰਟੇਜ ਹੁੰਦੀ ਹੈ, ਅਸੀਂ ਪ੍ਰੈਸ ਨੂੰ, ਪ੍ਰੋਫੈਸਰ ਨਛੱਤਰ ਉਹਨਾਂ ਨੂੰ ਕੱਲ ਪਰਸੋਂ ਰਿਕੁਐਸਟ ਕੀਤੀ ਸੀ ਕਿ ਐਕਿਊਟ ਸ਼ਾਰਟੇਜ ਚੱਲ ਰਹੀ ਹੈ ਤੇ ਇਹਨਾਂ ਨੇ ਇਮੀਡੀਏਟ ਰਿਸਪੌਂਡ ਕੀਤਾ। ਸੋ ਇਹਨਾਂ ਨੇ ਬੜਾ ਅੱਛਾ ਕੈਂਪ ਹੈ, ਤੁਸੀਂ ਦੇਖ ਹੀ ਰਹੇ ਹੋ ਆਪ ਕਿ ਕੈਂਪ ਦੀ ਬੜੀ ਸ਼ਾਨਦਾਰ ਸ਼ੁਰੂਆਤ ਹੋਈ, ਬੱਚਿਆਂ 'ਚ ਬਹੁਤ ਉਤਸ਼ਾਹ ਉਤਸ਼ਾਹ ਹੈ ਕਿਉਂਕਿ ਸਾਡਾ ਜਿਹੜਾ ਬਲੱਡ ਬੈਂਕ ਹੈ ਜੀ, ਬਲੱਡ ਅੱਜਕੱਲ ਸੈਂਟਰ ਕਿਹਾ ਜਾਂਦਾ, ਬਲੱਡ ਸੈਂਟਰ ਕਿਹਾ ਜਾਂਦਾ ਹੈ, ਇਹ ਪੂਰੇ ਮਾਲਵਾ ਰੀਜਨ ਦੇ ਸਭ ਤੋਂ ਵੱਡਾ ਸ- ਅਹ ਸਰਕਾਰੀ ਖੇਤਰ ਦਾ ਬਲੱਡ ਬੈਂਕ ਹੈ। ਇੱਥੇ ਜਿੰਨੇ ਵੀ ਰੈਫਰਲ ਕੇਸਿਸ ਹੈ, ਜਿੰਨੀਆਂ ਵੱਡੀਆਂ ਸਰਜਰੀਜ਼ ਹੈ, ਥੈਲਾਸੀਮਿਕ ਬੱਚੇ ਨੇ, ਹੈ ਨਾ, ਤੇ ਬਾਕੀ ਡੇਲੀ ਜਿਹੜੀ ਰੋਜ਼ਾਨਾ ਜਿਹੜੀ ਹੈਗੀ ਵੈਰੀ ਕਰਦੀ ਹੈ ਸੱਤਰ ਤੋਂ ਲੈ ਕੇ ਸੌ ਦੇ ਕਰੀਬ। ਜਦੋਂ ਪੀਕ ਪੀਕ ਡਿਮਾਂਡ ਹੁੰਦੀ ਹੈ ਤੇ ਸੌ ਬਲੱਡ ਤੇ ਬਲੱਡ ਦੇ ਕੰਪੋਨੈਂਟ ਦੀ ਜ਼ਰੂਰਤ ਪੈਂਦੀ ਹੈ, ਠੀਕ ਹੈ। ਤਾਂ ਇਸ ਕਰਕੇ ਜਿਹੜਾ ਕੈਂਪਾਂ ਦਾ ਲੱਗਣਾ, ਜਿਹੜੇ ਕੈਂਪ ਹੈ, ਇਹ ਸਾਡੇ ਲਈ ਲਾਈਫ ਲਾਈਨ ਹੈ ਜੀ। ਇਹ ਜਿਹੜੇ ਕੈਂਪ ਆਰਗੇਨਾਈਜ਼ਰ ਹੈ, ਡੋਨਰ ਹੈ, ਸਾਡੇ ਰੀੜ੍ਹ ਦੀ ਹੱਡੀ ਹੈ। ਕੈਂਪ ਜਿਹੜੇ ਆਰਗੇਨਾਈਜ਼ਰ ਹੈ, ਇਹ ਜਿਸ ਤਰ੍ਹਾਂ ਐਨਐਸਐਸ ਇਹਨਾਂ ਨੇ ਲਗਾਇਆ ਹੈ, ਜੇ ਕੈਂਪ ਲਗਾਉਣਗੇ ਤਾਂ ਬੱਚੇ ਆਣਗੇ। ਇਹਨਾਂ ਨੇ ਸਾਨੂੰ ਮੌਕਾ ਦਿੱਤਾ ਹੈ ਡੋਨਰਸ ਨਾਲ ਮਿਲਾਉਣ ਦਾ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਬੱਚਿਆਂ 'ਚ ਭਾਰੀ ਉਤਸ਼ਾਹ ਹੈਗਾ ਕਿਉਂਕਿ ਇਹਨਾਂ ਦਾ ਜਿਹੜਾ ਬਲੱਡ ਹੈਗਾ, ਇਹਨਾਂ ਦਾ ਨਾਲੇ ਜਿਹੜਾ ਕੈਂਪਾਂ 'ਚ ਅਸੀਂ ਬਲੱਡ ਇਕੱਠਾ ਕਰਦੇ ਹਾਂ ਜੀ, ਉਹਦੀ ਜ਼ਿਆਦਾ ਅਹਿਮੀਅਤ ਹੈ ਕਿਉਂਕਿ ਇਹ ਸਵੈਛਾ ਨਾਲ ਖੂਨ ਦਿੱਤਾ ਹੈ- ਦੇ ਰਹੇ ਆ ਬੱਚੇ।
ਜਿਹੜਾ ਜਿੰਨੀਆਂ ਵੀ ਰਿਸਰਚਸ ਹੋਈਆਂ, ਜਿਹੜਾ ਸਵੈਚਛਾ ਨਾਲ ਜਿਹੜਾ ਖੂਨ ਦਿੱਤਾ ਜਾਂਦਾ ਹੈ, ਉਹ ਮਰੀਜ਼ ਲਈ ਸਭ ਤੋਂ ਬਿਹਤਰੀਨ ਹੈ ਜੀ। ਸੋ ਇਸ ਕਰਕੇ ਅਸੀਂ ਪ੍ਰੈਫਰ ਪ੍ਰੈਫਰ ਇਹੀ ਕਰਦੇ ਹਾਂ, ਗਵਰਨਮੈਂਟ ਦੀ ਵੀ ਜਿਹੜੀ ਹੈਗੀ ਹੈ ਅ, ਸਾਡੀ ਜਿਹੜੀ ਗਾਈਡਲਾਈਨਸ ਇਹੀ ਕਹਿੰਦੀ ਹੈ ਵੀ ਅਸੀਂ ਜਿਹੜੇ ਸਵੈਛਕ ਖੂਨਦਾਨੀ ਹੈ ਉਹਨਾਂ ਤੋਂ ਬਲੱਡ ਲਿਆ ਜਾਵੇ, ਕਿਉਂਕਿ ਜਿਹੜੀਆਂ ਇਹਦੀਆਂ ਕਲੀਨਿਕਲ ਜਿਹੜੀਆਂ ਰਿਸਰਚਸ ਹੋਈਆਂ, ਉਹਨੇ ਇਹ ਗੱਲ ਤੈਅ ਕੀਤੀ ਹੈ ਵੀ ਜਿਹੜੇ ਸਵੈਛਕ ਖੂਨਦਾਨੀਆਂ ਦਾ ਖੂਨ ਜਿਹੜਾ ਹੈ ਸਭ ਤੋਂ ਸੁਰੱਖਿਅਤ ਹੁੰਦਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.